ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ। 17 ਅਪ੍ਰੈਲ 2023 ਨੂੰ ਕੈਨੇਡਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਸੋਨੇ ਦੀ ਚੋਰੀ ਦੇ ਮਾਮਲੇ ਵਿੱਚ ਨਵਾਂ ਮੋੜ ਸਾਹਮਣੇ ਆਇਆ ਹੈ, ਜਿਹਦੇ ਵਿੱਚ ਕੈਨੇਡੀਅਨ ਪੁਲਿਸ ਨੇ ਲਗਭਗ 1.5 ਸਾਲ ਦੇ ਬਾਅਦ ਵੱਡੇ ਖੁਲਾਸੇ ਕਰਦੇ ਹੋਏ ਇਸ ਚੋਰੀ ਦਾ ਪਰਦਾਫਾਸ਼ ਕਰਿਆ ਹੈ। ਜੀ ਹਾਂ, ਇਸ ਮਾਮਲੇ ਦੇ ਵਿੱਚ ਪੰਜਾਬੀ ਫਿਲਮ ਕਨੈਕਸ਼ਨ ਵੀ ਜਿਹੜਾ ਸਾਹਮਣੇ ਆ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਮੁਲਜ਼ਮ ਸਿਮਰਨਜੀਤ ਪਨੇਸਰ ਨੇ ਜੋ ਕੈਨੇਡਾ ਦੇ ਵਿੱਚ ਸਭ ਤੋਂ ਵੱਡੀ ਰੋਬਰੀ ਕੀਤੀ ਸੀ, ਉਹ ਆਪਣੀ ਪਤਨੀ ਦੇ ਫਿਲਮੀ ਕਰੀਅਰ ਦੇ ਲਈ ਕੀਤੀ ਸੀਗੀ, ਤਾਂ ਕਿ ਉਸ ਦੀ ਪਤਨੀ ਇੱਕ ਵਧੀਆ ਅਤੇ ਵੱਡੀ ਸਟਾਰ ਬਣ ਸਕੇ। ਇੰਨਾ ਹੀ ਨਹੀਂ, ਇਹ ਪੈਸਾ ਕਈ ਪੰਜਾਬੀ ਫਿਲਮਾਂ ਅਤੇ ਵੀਡੀਓਜ਼ ਤੇ ਵੀ ਲਗਾਇਆ ਗਿਆ ਸੀਗਾ। ਜੀ ਹਾਂ, ਦੱਸ ਦਈਏ, ਰੋਬਰੀ ਦੇ ਸਮੇਂ ਸਿਮਰਨਜੀਤ ਪਨੇਸਰ ਨੂੰ 8.5 ਕਰੋੜ ਰੁਪਏ ਮਿਲੇ ਸਨ ਅਤੇ ਮੁਲਜ਼ਮ ਨੇ ਸਾਰੇ ਪੈਸੇ ਆਪਣੀ ਪਤਨੀ ਪਨੇਸਰ ਉੱਤੇ ਪੰਜਾਬੀ ਫਿਲਮ ਦੇ ਲਈ ਖਰਚ ਕੀਤੇ ਸੀ।
ਇਨਫੋਰਸਮੈਂਟ ਡਾਇਰੈਕਟੋਰੇਟ ਦੇ ਸੂਤਰਾਂ ਦੇ ਅਨੁਸਾਰ ਕੈਨੇਡਾ ਦੀ ਸਭ ਤੋਂ ਵੱਡੀ ਸੋਨੇ ਦੀ ਡਕੈਤੀ ਦੇ ਮੁੱਖ ਸ਼ੱਕੀਆਂ ਦੇ ਵਿੱਚੋਂ ਇੱਕ ਸਿਮਰਨਪ੍ਰੀਤ ਪਨੇਸਰ ਹੁਣ ਭਾਰਤ ਪਹੁੰਚਣ ਤੋਂ ਬਾਅਦ ਕਥਿਤ ਤੌਰ ਉੱਤੇ 8.5 ਕਰੋੜ ਰੁਪਏ ਤੋਂ ਵੱਧ ਦੀ ਹਵਾਲਾ ਅਦਾਇਗੀ ਮਾਮਲੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਸੂਤਰਾਂ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਸਿਮਰਨਪ੍ਰੀਤ ਪਨੇਸਰ ਨੂੰ ਕਥਿਤ ਤੌਰ ਉੱਤੇ ਹਵਾਲਾ ਚੈਨਲਾਂ ਰਾਹੀਂ ਪ੍ਰਾਪਤ ਹੋਏ ਅਪਰਾਧ ਤੋਂ ਲਗਭਗ ਸਾਰੀ ਕਮਾਈ ਇੱਕ ਪੰਜਾਬੀ ਫਿਲਮ ਦੇ ਨਿਰਮਾਣ ਤੇ ਖਰਚ ਕੀਤੀ ਗਈ ਸੀ, ਜਿਸ ਦੇ ਵਿੱਚ ਉਸ ਦੀ ਪਤਨੀ ਇੱਕ ਅਦਾਕਾਰਾ ਦੇ ਵਜੋਂ ਆਪਣੀ ਸ਼ੁਰੂਆਤ ਕਰਨ ਵਾਲੀ ਸੀ। ਪੈਸੇ ਦੇ ਲੈਣ-ਦੇਣ ਦੀ ਜਾਂਚ ਕਰਦੇ ਹੋਏ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਪਾਇਆ ਕਿ ਪਨੇਸਰ ਨੂੰ ਕਥਿਤ ਤੌਰ ਉੱਤੇ ਹਵਾਲਾ ਚੈਨਲਾਂ ਰਾਹੀਂ 8.5 ਕਰੋੜ ਰੁਪਏ ਮਿਲੇ ਸਨ ਅਤੇ ਉਸਨੇ ਲਗਭਗ ਸਾਰਾ ਪੈਸਾ ਫਿਲਮ ਦੇ ਨਿਰਮਾਣ ਉੱਤੇ ਖਰਚ ਕਰ ਦਿੱਤਾ ਸੀ। ਹਾਲਾਂਕਿ ਇਹ ਪ੍ਰੋਜੈਕਟ ਅੱਗੇ ਨਹੀਂ ਵਧ ਸਕਿਆ। ਉਸ ਦੀ ਪਤਨੀ ਗੁਰਪ੍ਰੀਤ ਕੌਰ, ਜੋ ਕਿ ਪ੍ਰੀਤੀ ਕੌਰ ਦੇ ਨਾਮ ਦੇ ਨਾਲ ਵੀ ਜਾਣੀ ਜਾਂਦੀ ਹੈ, ਉਸ ਨੂੰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਡੈਬਿਊ ਕਰਨ ਦਾ ਮੌਕਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਸੂਤਰਾਂ ਦੇ ਮੁਤਾਬਕ ਫਿਲਮ ਦੀ ਸ਼ੂਟਿੰਗ ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਲੰਡਨ ਦੇ ਵਿੱਚ ਹੋਈ ਮੰਨੀ ਜਾ ਰਹੀ ਹੈ। ਉਸ ਦੀ ਪਤਨੀ ਫਿਲਮ ਦੇ ਵਿੱਚ ਆਪਣੀ ਸ਼ੁਰੂਆਤ ਕਰ ਰਹੀ ਸੀ, ਪਰ ਮਨੀ ਲਾਂਡਰਿੰਗ ਜਾਂਚ ਨੇ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਪਟੜੀ ਤੋਂ ਉਤਾਰ ਦਿੱਤਾ। ਏਜੰਸੀ ਨੇ ਇਹ ਜਾਣਨ ਤੋਂ ਬਾਅਦ ਕਿ ਕੈਨੇਡੀਅਨ ਅਧਿਕਾਰੀਆਂ ਦੁਆਰਾ ਲੋੜੀਂਦਾ ਪਨੇਸਰ ਅਪਰਾਧ ਦੀ ਕਮਾਈ ਭਾਰਤ ਲਿਆਇਆ ਹੋ ਸਕਦਾ ਹੈ, ਤਾਂ ਮਨੀ ਲਾਂਡਰਿੰਗ ਰੋਕਥਾਮ ਐਕਟ ਦੀ ਧਾਰਾ 2(1) ਦੀ ਵਰਤੋਂ ਕਰਦੇ ਹੋਏ ਇੱਕ ਇਨਫੋਰਸਮੈਂਟ ਕੇਸ ਇਨਫੋਰਮੇਸ਼ਨ ਰਿਪੋਰਟ ਦਰਜ ਕੀਤੀ। ਇਹ ਖਾਸ ਧਾਰਾ ਵਿਦੇਸ਼ਾਂ ਦੇ ਵਿੱਚ ਕੀਤੇ ਗਏ ਅਪਰਾਧਾਂ ਨੂੰ ਸੰਬੋਧਿਤ ਕਰਦੀ ਹੈ, ਜੋ ਕਿ PMLA ਉਪਬੰਧਾਂ ਦੇ ਤਹਿਤ ਇੱਕ ਅਨੁਸੂਚਿਤ ਅਪਰਾਧ ਵੀ ਬਣਦੇ ਨੇ। ਆਮ ਤੌਰ ਉੱਤੇ ਇਹ ਧਾਰਾ ਵਿਦੇਸ਼ੀ ਅਧਿਕਾਰੀਆਂ ਦੀ ਬੇਨਤੀ ਉੱਤੇ ਭਾਰਤੀ ਅਧਿਕਾਰੀਆਂ ਦੁਆਰਾ ਕੀਤੇ ਗਏ ਅਪਰਾਧਾਂ ਦੀ ਜਾਂਚ ਕਰਨ ਦੇ ਲਈ ਲਾਗੂ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਅੰਤਰਰਾਸ਼ਟਰੀ ਪ੍ਰਭਾਵ ਹੁੰਦੇ ਨੇ। ਏਜੰਸੀ ਨੇ ਇਹ ਖਾਸ ਕੇਸ 17 ਅਪ੍ਰੈਲ 2023 ਨੂੰ ਟੋਰਾਂਟੋ ਦੇ ਪੀਅਰਸਨ ਹਵਾਈ ਅੱਡੇ ਉੱਤੇ ਹੋਏ ਸੋਨੇ ਦੀ ਚੋਰੀ ਦੇ ਮੁਲਾਂਕਣ ਦੇ ਆਧਾਰ ਉੱਤੇ ਖੋਲ੍ਹਿਆ ਸੀ, ਜਦੋਂ ਸਵਿਟਜ਼ਰਲੈਂਡ ਤੋਂ ਏਅਰ ਕੈਨੇਡਾ ਦੀ ਇੱਕ ਉਡਾਨ ਉੱਤੇ ਇੱਕ ਕੰਟੇਨਰ ਦੇ ਵਿੱਚ 20 ਮਿਲੀਅਨ ਡਾਲਰ, ਯਾਨੀ ਕਿ 2.5 ਮਿਲੀਅਨ ਕੈਨੇਡੀਅਨ ਡਾਲਰ ਤੋਂ ਵੱਧ ਮੁੱਲ ਦੇ 6600 ਸੋਨੇ ਦੀਆਂ ਬਾਰਾਂ ਜਾਂ ਫਿਰ 4 ਕੁਇੰਟਲ ਸੋਨੇ ਦੀ ਖੇਪ ਲਿਜਾਈ ਗਈ ਸੀ। ਫਿਰ ਉਸ ਨੂੰ ਕਥਿਤ ਤੌਰ ਉੱਤੇ ਬਰੈਂਪਟਨ ਦੇ ਇੱਕ ਵਿਅਕਤੀ, ਜਿਸ ਦਾ ਨਾਮ ਡੁਰਾਂਟੇ ਕਿੰਗ ਮੈਕਲਿਨ ਸੀ, ਉਸ ਦੀ ਮਦਦ ਦੇ ਨਾਲ ਧੋਖਾਧੜੀ ਕੀਤੀ ਗਈ। ਇੱਕ ਸਾਲ ਬਾਅਦ ਹੁਣ 16 ਅਪ੍ਰੈਲ 2024 ਨੂੰ ਕਿੰਗ ਮੈਕਲਿਨ ਉੱਤੇ ਅਮਰੀਕੀ ਨਿਆਂ ਵਿਭਾਗ ਦੁਆਰਾ ਇੱਕ ਗੈਰ ਸੰਬੰਧਿਤ ਅੰਤਰਰਾਸ਼ਟਰੀ ਹਥਿਆਰਾਂ ਦੀ ਤਸਕਰੀ ਦੇ ਮਾਮਲੇ ਵਿੱਚ ਸਾਜ਼ਿਸ਼ ਰਚਣ ਦਾ ਦੋਸ਼ ਵੀ ਲਗਾਇਆ ਗਿਆ ਸੀਗਾ। ਬਰੈਂਪਟਨ ਦੇ ਦੋ ਹੋਰ ਵਿਅਕਤੀਆਂ ਪ੍ਰਸਾਦ ਪੈਰਾਮਾਲਿੰਗਨ, ਅਰਚਿਤ ਗਰੋਵਰ ਤੋਂ ਇਲਾਵਾ ਇੱਕ ਤੀਜੇ ਵਿਅਕਤੀ ਤੇ ਵੀ ਦੋਸ਼ ਲਗਾਏ ਗਏ ਸਨ। ਉਸੇ ਮਹੀਨੇ ਕੈਨੇਡਾ ਦੀ ਪੀਲ ਰੀਜਨਲ ਪੁਲਿਸ ਨੇ ਪੀਅਰਸਨ ਏਅਰਪੋਰਟ ਸੋਨੇ ਦੀ ਚੋਰੀ ਵਿੱਚ ਭੂਮਿਕਾ ਦੇ ਲਈ 9 ਵਿਅਕਤੀਆਂ, ਯਾਨੀ ਕਿ ਕਿੰਗ ਮੈਕਲੀਨ, ਪ੍ਰਸਾਦ ਪਰਮਾਲਿੰਗਨ, ਅਰਚਿਤ ਗਰੋਵਰ ਅਤੇ ਪਨੇਸਰ, ਪਰਮਪਾਲ ਸਿੱਧੂ ਅਤੇ ਅਮਿਤ ਜਲੋਟਾ ਸਮੇਤ ਤਿੰਨ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ। ਉਹਨਾਂ ਉੱਤੇ $5000 ਤੋਂ ਵੱਧ ਦੀ ਚੋਰੀ, ਇੱਕ ਦੋਸ਼ੀ ਅਪਰਾਧ ਕਰਨ ਦੀ ਸਾਜ਼ਿਸ਼ ਰਚਣ ਅਤੇ ਅਪਰਾਧ ਦੁਆਰਾ ਪ੍ਰਾਪਤ ਜਾਇਦਾਦ ਉੱਤੇ ਕਬਜ਼ਾ ਕਰਨ ਦੇ ਦੋਸ਼ ਵੀ ਲਗਾਏ ਗਏ ਸਨ। ਇਹ ਦੋਵਾਂ ਮਾਮਲਿਆਂ ਦੇ ਵੇਰਵਿਆਂ ਦਾ ਮੁਲਾਂਕਣ ਕਰਨ ਤੋਂ ਬਾਅਦ ਈਡੀ ਨੇ ਇੱਕ ECIR ਦਰਜ ਕੀਤਾ ਅਤੇ ਪਨੇਸਰ ਦੇ ਮੋਹਾਲੀ ਨਿਵਾਸ ਅਤੇ ਮੋਹਾਲੀ ਅਤੇ ਚੰਡੀਗੜ੍ਹ ਵਿੱਚ ਉਸ ਦੇ ਨਾਲ ਜੁੜੇ ਤਿੰਨ ਹੋਰ ਅਹਾਤਿਆਂ ਉੱਤੇ ਛਾਪਾ ਮਾਰਿਆ। ਏਜੰਸੀ ਨੇ ਪਨੇਸਰ ਦੇ ਵਿਰੁੱਧ ਇੱਕ ਲੁੱਕ ਆਊਟ ਸਰਕੂਲਰ ਵੀ ਜਾਰੀ ਕਰ ਦਿੱਤਾ। ਦੱਸਦੇ ਛਾਪੇਮਾਰੀ ਦੌਰਾਨ ਜ਼ਬਤ ਕੀਤੇ ਗਏ ਮੋਬਾਈਲਾਂ ਫੋਨਾਂ ਦੀ ਜਾਂਚ ਨੇ ਕਥਿਤ ਤੌਰ ਉੱਤੇ ਜਾਂਚਕਰਤਾਵਾਂ ਨੂੰ ਚੰਡੀਗੜ੍ਹ ਦੇ ਇੱਕ ਹਵਾਲਾ ਆਪਰੇਟਰ ਤੱਕ ਪਹੁੰਚਾਇਆ ਅਤੇ ਬਾਅਦ ਦੇ ਵਿੱਚ ਡਾਇਰੀਆਂ ਦੀ ਬਰਾਮਦਗੀ ਤੋਂ ਪਤਾ ਲੱਗਾ ਕਿ ਪਨੇਸਰ ਨੂੰ ਹਵਾਲਾ ਚੈਨਲਾਂ ਰਾਹੀਂ ਕਿੰਨੀ ਰਕਮ ਪ੍ਰਾਪਤ ਹੋਈ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।